ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਕੱਲ ਗਰਮੀਆਂ ਦਾ ਮੌਸਮ ਹੈ ਤੇ ਫਲਾਂ ਦਾ ਰਾਜਾ ਅੰਬ, ਇਹਦੀ ਬੜੀ ਭਰਮਾਰ ਹੈ ਔਰ ਸਭ ਨੂੰ ਟੇਸਟੀ ਲੱਗਦਾ ਹੈ, ਹਰ ਰੂਪ ਵਿੱਚ ਖਾਣਾ ਅੱਛਾ ਲੱਗਦਾ ਹੈ। ਤੇ ਅੱਜ ਆਪਾਂ ਇਹਦਾ ਸਕੈਸ਼ ਬਣਾਵਾਂਗੇ। ਬਾਜ਼ਾਰ ਤੋਂ ਕੋਲਡ ਡਰਿੰਕਸ ਤਰ੍ਹਾਂ ਤਰ੍ਹਾਂ ਦੇ ਨਾ ਲੈ ਕੇ ਤੇ ਵਧੀਆ ਵੀ ਅਸੀਂ ਆਪਣਾ ਘਰ ਵਿੱਚ ਇਹ ਬਣਾਈਏ ਸਕੈਸ਼ ਸਾਫ ਸੁਥਰਾ। ਤੇ ਇਹਦੇ ਵਿੱਚ ਆਪਾਂ ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਇਹ ਦੇਖੋ ਜੀ, ਜਿਹੜੇ ਅੰਬ ਹੈ, ਮੈਂ ਡੇਢ ਕੁ ਕਿਲੋ ਅੰਬ ਲਏ ਹੈ ਤੇ ਇਹਦੇ ਵਿੱਚੋਂ ਤਕਰੀਬਨ ਕਿਲੋ ਤੋਂ ਥੋੜਾ ਜਿਹਾ ਜ਼ਿਆਦਾ ਹੀ ਗੁੱਦਾ ਨਿਕਲ ਆਏਗਾ। ਇਹਨੂੰ ਆਪਾਂ ਸਭ ਤੋਂ ਪਹਿਲਾਂ ਇਹ ਦੇਖੋ, ਇਹਨੂੰ ਛਿੱਲ ਲਵਾਂਗੇ। ਆਹ ਦੇਖੋ ਜੀ, ਛਿੱਲ ਕੇ ਤੇ ਇਹਨੂੰ ਪੀਸਿਸ ਵਿੱਚ ਕੱਟ ਲਵਾਂਗੇ। ਇਹ ਦੇਖੋ, ਮੈਂ ਇਹਨੂੰ ਛਿੱਲ ਕੇ ਇੱਕ ਤੁਹਾਨੂੰ ਦਿਖਾਉਂਦੀ ਹਾਂ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਇਹਨੂੰ ਆਪਾਂ ਇਹ ਮੈਂ ਡਾਇਰੈਕਟ ਇਹਦੇ ਵਿੱਚ ਹੀ ਮਿਕਸੀ ਵਿੱਚ ਹੀ, ਮਿਕਸੀ ਦੇ ਜਾਰ ਵਿੱਚ ਹੀ ਕੱਟ ਲਵਾਂਗੀ ਛੋਟੇ ਪੀਸਿਸ ਵਿੱਚ। ਇਹ ਦੇਖੋ, ਇਹ ਇੰਨੇ ਇੰਨੇ ਪੀਸਿਸ ਕਰਕੇ ਤੇ ਇਹਨੂੰ ਆਪਾਂ ਨੇ ਨਾ ਪਾਣੀ ਤੋਂ ਬਗੈਰ ਹੀ ਇਹਦੀ ਪਿਉਰੀ ਬਣਾਉਣੀ ਹੈ, ਠੀਕ ਹੈ। ਇਹ ਸਾਰੇ ਕੱਟ ਲਵਾਂਗੇ ਤੇ ਇਹਦਾ ਮੈਂ ਪਹਿਲਾਂ ਤੁਹਾਨੂੰ ਮੇਜਰਮੈਂਟ ਕਰ ਦੱਸ ਦਿਆਂ। ਇਹ ਸਾਡਾ ਇੱਕ ਕਿਲੋ ਜੇ ਗੁੱਦਾ ਹੋਏਗਾ, ਇੱਕ ਕਿਲੋ ਹੀ ਆਪਾਂ ਨੇ ਚੀਨੀ ਪਾਣੀ ਹੈ, ਇੱਕ ਲੀਟਰ ਹੀ ਪਾਣੀ ਪਾਣਾ ਹੈ। ਤੇ ਇਹ ਮੈਂ ਲਿਆ ਨਿੰਬੂ ਦਾ ਸੱਤ, ਜਿਹਨੂੰ ਆਪਾਂ ਟਾਟਰੀ ਵੀ ਕਹਿੰਦੇ ਆ। ਇਹ ਤਕਰੀਬਨ ਇੱਕ ਚਮਚਾ ਚਾਸ਼ਨੀ 'ਚ ਪਾਵਾਂਗੇ। ਮੈਂ ਤੁਹਾਨੂੰ ਦੱਸਾਂਗੀ ਸਟੈਪ ਵਾਈਜ਼ ਵੀ ਕਿਵੇਂ ਕਿਵੇਂ ਕਿਹੜੀ ਚੀਜ਼ ਪਾਣੀ ਹੈ। ਤੇ ਮੈਂ ਇਹ ਸੋਡੀਅਮ ਬੈਂਜ਼ੋਏਟ ਲਿਆ, ਇਹਨੂੰ ਆਪਾਂ ਪ੍ਰੀਜ਼ਰਵ ਕਰਕੇ ਵੀ ਰੱਖ ਸਕਦੇ ਹਾਂ। ਥੋੜਾ ਜਿਹਾ ਮੈਂ ਇੱਕ ਗ੍ਰਾਮ ਪਾਵਾਂਗੀ। ਇਹ ਸਾਡਾ ਮਟੀਰੀਅਲ ਸਾਰਾ ਤਿੰਨ ਕਿਲੋ ਹੋ ਜਾਏਗਾ, ਇੱਕ ਕਿਲੋ ਅੰਬ, ਇੱਕ ਕਿਲੋ ਚੀਨੀ ਤੇ ਇੱਕ ਕਿਲੋ ਪਾਣੀ। ਤੇ ਇਹਦੇ ਵਿੱਚ ਸਿਰਫ ਆਪਾਂ ਇੱਕ ਗ੍ਰਾਮ ਪਾਵਾਂਗੇ ਤੇ ਇਹਨੂੰ ਆਪਾਂ ਫਿਰ ਛੇ ਮਹੀਨੇ ਤੱਕ ਆਰਾਮ ਨਾਲ ਯੂਜ਼ ਕਰ ਸਕਦੇ ਹਾਂ। ਤੇ ਇਹ ਦੇਖੋ, ਮੈਂ ਇਸ ਤਰ੍ਹਾਂ ਅੰਬ ਕੱਟ ਕੇ ਮਿਕਸੀ 'ਚ ਇਹਦੀ ਬਣਾ ਲਵਾਂਗੇ ਆਪਾਂ ਪਿਊਰੀ ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ। ਇਸ ਤਰ੍ਹਾਂ ਆਪਾਂ ਨੇ ਸਾਰੇ ਕੱਟਣੇ ਆ ਤੇ ਕਰਕੇ ਤੇ ਪਿਊਰੀ ਬਣਾ ਕੇ ਮੈਂ ਤੁਹਾਨੂੰ ਫਿਰ ਦੱਸਦੀ ਹਾਂ। ਆਪਾਂ ਮਿਲਦੇ ਹਾਂ। ਇਹ ਸਾਡੀ ਪਿਊਰੀ ਦੇਖ ਲਓ ਹੋ ਗਈ। ਇੱਕ ਮੈਂ ਡੋਂਗੇ 'ਚ ਪਾ ਲਿਆ, ਦੋ ਵਾਰੀ ਕੀਤੀ ਹੈ ਤੇ ਇੱਕ ਇਹ ਦੇਖੋ ਕਰਕੇ ਰੱਖੀ ਹੋਈ ਹੈ। ਤੇ ਇਹ ਆਪਾਂ ਹੁਣ ਇਹਦੇ ਲਈ ਚਾਸ਼ਨੀ ਤਿਆਰ ਕਰਾਂਗੇ ਤੇ ਇਹਦੇ ਵਿੱਚ ਮੈਂ ਇੱਕ ਲੀਟਰ ਪਾਣੀ ਪਾਵਾਂਗੀ। ਇਹ ਦੇਖੋ, ਗੈਸ ਔਨ ਕਰ ਲਈ। ਇਹ ਮੈਂ ਬੋਤਲ ਵਿੱਚ ਨਾ ਮਿਣ ਕੇ ਪੂਰਾ ਇੱਕ ਲੀਟਰ ਪਾਣੀ ਪਾਇਆ।
ਇਹ ਦੇਖੋ ਜੀ, ਇਹ ਇੱਕ ਲੀਟਰ ਆਪਾਂ ਨੇ ਪਾਣੀ ਪਾ ਲਿਆ ਤੇ ਮੈਂ ਇਹਦੇ ਵਿੱਚ ਇੱਕ ਕਿਲੋ ਹੀ ਚੀਨੀ ਪਾਵਾਂਗੀ। ਇਹ ਮੈਂ ਇੱਕ ਕਿਲੋ ਚੀਨੀ ਮੈਂ ਲਿਆਉਣ ਵੇਲੇ ਨਾ ਇੱਕ ਇੱਕ ਕਿਲੋ ਦੇ ਪੈਕੇਟ ਹੀ ਲੈ ਆਉਂਦੀ ਹਾਂ, ਕਿਉਂਕਿ ਮੇਰੇ ਕੋਲ ਵੇਇੰਗ ਮਸ਼ੀਨ ਹੈ ਨਹੀਂ ਘਰ ਵਿੱਚ, ਲਵਾਂਗੀ ਹੁਣ ਚਲੋ। ਤੇ ਇਹ ਆਪਾਂ ਹੁਣ ਮੈਂ ਇੱਕ ਕਿਲੋ ਹੀ ਚੀਨੀ ਇਹਦੇ ਵਿੱਚ ਪਾ ਲਈ ਤੇ ਇਹਨੂੰ ਆਪਾਂ ਹਿਲਾਉਂਦੇ ਜਾਵਾਂਗੇ। ਇਹ ਸਾਰੀ ਚੀਨੀ ਘੁਲ ਜਾਏਗੀ ਤੇ ਇਹਨੂੰ ਫਿਰ ਆਪਾਂ ਇੱਕ ਤਾਰ ਦੀ ਚਾਸ਼ਨੀ ਬਣਾਉਣੀ ਹੈ, ਠੀਕ ਹੈ। ਤੇ ਇਹ ਚੀਨੀ ਘੁਲ ਜਾਏ ਤੇ ਫਿਰ ਮੈਂ ਇਹਨੂੰ ਇਹ ਟਾਟਰੀ ਜਿਹੜੀ ਰੱਖੀ ਹੈ ਇੱਕ ਚਮਚ, ਉਹ ਮੈਂ ਪਾ ਦਾਂਗੀ। ਥੋੜ੍ਹੀ ਚੀਨੀ ਘੁਲ ਜਾਏ ਫਿਰ ਇਹ ਟਾਟਰੀ ਨਾਲ ਨਾ ਜਿਹੜੀ ਕੋਈ ਥੋੜ੍ਹੀ ਬਹੁਤੀ ਮੈਲ ਹੁੰਦੀ ਹੈ ਚੀਨੀ ਵਿੱਚ, ਉਹ ਵੀ ਉੱਪਰ ਆ ਜਾਂਦੀ ਹੈ ਤੇ ਫਿਰ ਉਹਨੂੰ ਆਪਾਂ ਉਤਾਰ ਦਿਆਂਗੇ ਤੇ ਚਾਸ਼ਨੀ ਵੀ ਸਾਫ਼ ਹੋ ਜਾਏਗੀ। ਇਹ ਤੁਹਾਨੂੰ ਮੈਂ ਸਾਰੀ ਘੁਲ ਜਾਏ ਤੇ ਫਿਰ ਦਿਖਾਉਂਦੀ ਹਾਂ। ਇਹ ਦੇਖੋ ਜੀ, ਸਾਡੀ ਚੀਨੀ ਸਾਰੀ ਉਹ ਘੁਲ ਗਈ ਤੇ ਹੁਣ ਆਪਾਂ ਇਹਦੇ ਵਿੱਚ ਇਹ ਟਾਟਰੀ ਪਾ ਦਿਆਂਗੇ। ਇਹਨੂੰ ਹੁਣ ਆਪਾਂ ਉਦੋਂ ਤੱਕ ਉਬਾਲਾਂਗੇ ਜਦੋਂ ਤੱਕ ਇੱਕ ਤਾਰ ਦੀ ਚਾਸ਼ਨੀ ਬਣ ਜਾਏਗੀ। ਤੇ ਜੇ ਇਹਦੇ ਵਿੱਚ ਕੋਈ ਥੋੜ੍ਹੀ ਬਹੁਤੀ ਮੈਲ ਹੋਏਗੀ, ਵੈਸੇ ਚੀਨੀ ਸਾਫ਼ ਹੀ ਸੀ, ਪਰ ਜਰਾ ਮਾਸਾ ਕਈ ਵਾਰੀ ਹੁੰਦੀ ਹੈ, ਤੇ ਉਹ ਆਪਾਂ ਇਹਨੂੰ ਉੱਤੋਂ ਉਤਾਰੀ ਜਾਵਾਂਗੇ। ਇਹ ਦੇਖੋ ਜੀ, ਸਾਡੀ ਇਹ ਪੱਖਾ ਨਾ ਚੱਲਦਾ ਸੀ ਪਹਿਲਾਂ, ਡਿਸਟਰਬੈਂਸ ਆਉਂਦੀ ਹੋਏਗੀ, ਮੈਨੂੰ ਧਿਆਨ ਹੀ ਨਹੀਂ ਰਿਹਾ। ਤੇ ਇਹ ਦੇਖੋ, ਸਾਡੀ ਚਾਸ਼ਨੀ ਬੋਇਲ ਹੋ ਰਹੀ ਹੈ ਤੇ ਇਹ ਬਿਲਕੁਲ ਸਾਫ਼ ਸੀ ਚੀਨੀ, ਕੋਈ ਜਰਾ ਵੀ ਉੱਪਰ ਮੈਲ ਨਹੀਂ ਆਈ। ਤੇ ਇਹ ਦੇਖੋ, ਹੁਣ ਆਪਾਂ ਇਹਨੂੰ ਦੇਖਾਂਗੇ। ਇਹ ਹੱਥ ਚਿਪਕ ਰਿਹਾ, ਪਰ ਹਾਲੇ ਇੱਕ ਤਾਰ ਦੀ ਨਹੀਂ ਚਾਸ਼ਨੀ ਬਣੀ। ਬਸ ਦੋ ਤਿੰਨ ਮਿੰਟ ਹੋਰ ਲੱਗਣਗੇ ਤੇ ਸਾਡੀ ਫਿਰ ਚਾਸ਼ਨੀ ਹੋ ਜਾਏਗੀ ਤਿਆਰ। ਇਹ ਦੇਖੋ, ਇਹ ਅਜੇ ਨਹੀਂ ਬਣੀ, ਦੋ ਮਿੰਟ ਅਸੀਂ ਹੋਰ ਵੇਟ ਕਰਦੇ ਹਾਂ। ਇਹ ਦੇਖੋ ਜੀ, ਸਾਡੀ ਇੱਕ ਤਾਰ ਦੀ ਚਾਸ਼ਨੀ ਹੋ ਗਈ ਹੈ। ਆ ਦੇਖੋ, ਆਹ ਦੇਖੋ, ਬਸ ਇੰਨੀ ਹੀ ਸਾਨੂੰ ਚਾਹੀਦੀ ਹੈ, ਬਹੁਤੀ ਗਾੜ੍ਹੀ ਨਹੀਂ ਆਪਾਂ ਨੇ ਕਰਨੀ। ਆਹ ਦੇਖੋ, ਬਣ ਰਹੀ ਹੈ ਨਾ? ਆਹ ਦੇਖੋ, ਬਣ ਰਹੀ ਹੈ। ਤੇ ਹੁਣ ਇਹਨੂੰ ਆਪਾਂ ਇਹਦੇ ਵਿੱਚ ਇਹ ਪਾ ਦਾਂਗੇ ਜਿਹੜਾ ਆਪਾਂ ਨੇ ਮੈਂਗੋ ਦਾ ਪਲਪ ਬਣਾਇਆ, ਤਿਆਰ ਕੀਤਾ ਹੋਇਆ।
ਤੇ ਇਹ ਦੇਖੋ, ਇਹਦੀ ਆਪਣੀ ਚਾਸ਼ਨ ਚਾਸ਼ਨੀ ਤਿਆਰ ਕੀਤੀ। ਇਹਦੇ ਵਿੱਚ ਆਪਾਂ ਨੇ ਟਾਟਰੀ ਪਾਈ ਹੈ ਨਾ, ਤੇ ਨਿੰਬੂ ਵੀ ਪਾ ਸਕਦੇ ਆ, ਜੋ ਮਰਜ਼ੀ ਤੁਸੀਂ ਪਾ ਲਓ। ਇਹਨੂੰ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦੇਣਾ ਇਹਨੂੰ ਪਲਪ ਨੂੰ। ਤੇ ਬਸ ਹੁਣ ਆਪਾਂ ਨੇ ਇਸ ਨੂੰ ਸਿਰਫ ਦੋ ਤਿੰਨ ਮਿੰਟ ਪਕਾਉਣਾ ਹੈ, ਕਿਉਂਕਿ ਇਹਦਾ ਦੋ ਤਿੰਨ ਮਿੰਟ ਬਸ ਪਕਾਉਣਾ ਹੈ, ਇਹਦਾ ਟੇਸਟ ਨਹੀਂ ਖਰਾਬ ਹੋਏਗਾ ਮੈਂਗੋ ਦਾ। ਜੇ ਜ਼ਿਆਦਾ ਟਾਈਮ ਪਕਾਵਾਂਗੇ ਤਾਂ ਉਹਦਾ ਟੇਸਟ ਹੋ ਜਾਏਗਾ ਖਰਾਬ। ਇਹ ਦੇਖੋ ਜੀ, ਤੇ ਇਹਨੂੰ ਫਿਰ ਆਪਾਂ ਛਾਣ ਲਵਾਂਗੇ। ਛਾਣ ਕੇ ਤੇ ਫਿਰ ਬੋਤਲਾਂ 'ਚ ਪਾ ਕੇ, ਠੰਡਾ ਹੋ ਜਾਏਗਾ ਤਾਂ ਬੋਤਲਾਂ 'ਚ ਪਾ ਕੇ ਰੱਖ ਦਾਂਗੇ। ਬਸ ਇਹ ਦੇਖੋ ਜੀ, ਸਾਡੇ ਤਿੰਨ ਮਿੰਟ ਹੋ ਗਏ ਤੇ ਹੁਣ ਆਪਾਂ ਗੈਸ ਕਰ ਦਿੱਤੀ ਬੰਦ। ਤੇ ਹੁਣ ਇਹਨੂੰ ਛਾਣ ਕੇ ਠੰਡਾ ਹੋਣ ਲਈ ਰੱਖ ਦਿਆਂਗੇ। ਇਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਪ੍ਰੀਜ਼ਰਵ ਵਾਸਤੇ ਸੋਡੀਅਮ ਬੈਂਜ਼ੋਏਟ। ਅੰਬ ਦਾ ਨਾ ਕਲਰ, ਅਜੇ ਅੰਬ ਬਹੁਤੇ ਅੱਛੇ ਆਏ ਨਹੀਂ ਮਾਰਕੀਟ ਵਿੱਚ, ਤੇ ਇਸ ਲਈ ਥੋੜ੍ਹਾ ਲਾਈਟ ਕਲਰ ਹੈ। ਜੇ ਅੰਬ ਜ਼ਿਆਦਾ ਡਾਰਕ ਕਲਰ ਉਹਦੇ ਹੋਣਗੇ ਤਾਂ ਡਾਰਕ ਕਲਰ ਆਏਗਾ। ਇਹ ਮੈਂ ਸਫੈਦਾ ਅੰਬ ਯੂਜ਼ ਕੀਤਾ, ਤੁਸੀਂ ਜ਼ਿਆਦਾ ਗੁੱਦੇ ਵਾਲਾ ਕੋਈ ਵੀ ਅੰਬ ਯੂਜ਼ ਕਰ ਸਕਦੇ ਹੋ। ਜੇ ਤੁਹਾਨੂੰ ਕਲਰ ਜ਼ਿਆਦਾ ਡਾਰਕ ਪਸੰਦ ਹੈ ਤਾਂ ਹਲਕਾ ਜਿਹਾ ਫਰੂਟ ਕਲਰ ਵੀ ਪਾ ਸਕਦੇ ਹੋ। ਪਰ ਆਪਾਂ ਨੇ ਤਾਂ ਘਰ ਯੂਜ਼ ਕਰਨ ਵਾਸਤੇ, ਜਦੋਂ ਘਰ ਇੰਨੀ ਮਿਹਨਤ ਨਾਲ ਸਮਾਨ ਬਣਾਇਆ ਤਾਂ ਉਹ ਬਣਾਈਏ ਜਿਹਦੇ ਵਿੱਚ ਪ੍ਰੀਜ਼ਰਵੇਟਿਵ ਵੀ ਨਾ ਹੋਵੇ, ਸਿਹਤ ਲਈ ਅੱਛਾ ਹੋਵੇ। ਆਪਾਂ ਸਿਹਤ ਦਾ ਧਿਆਨ ਤਾਂ ਪਹਿਲਾਂ ਰੱਖਣਾ, ਅਤੇ ਇਸ ਲਈ ਸਾਨੂੰ ਰੰਗ ਦੀ ਜ਼ਰੂਰਤ ਨਹੀਂ ਹੈ। ਅਤੇ ਠੀਕ ਹੈ ਜੀ, ਹੁਣ ਆਪਾਂ ਦੇਖੋ ਇਹਨੂੰ ਛਾਣ ਲੈਂਦੇ ਹਾਂ ਇਹਦੇ ਵਿੱਚ, ਅਤੇ ਠੰਡਾ ਹੋ ਜਾਏਗਾ ਤਾਂ ਫਿਰ ਆਪਾਂ ਬੋਤਲਾਂ ਵਿੱਚ ਇਹਨਾਂ ਨੂੰ ਭਰ ਦਿਆਂਗੇ ਠੰਡਾ ਕਰਕੇ। ਬੋਤਲਾਂ ਕੰਚ ਦੀਆਂ 'ਚ ਪਾਉਣਾ ਅਤੇ ਅੱਛੀ ਤਰ੍ਹਾਂ ਸੁਕਾ ਕੇ ਬੋਤਲਾਂ ਨੂੰ ਬੋਇਲ ਵਾਟਰ ਵਿੱਚ ਧੋ ਕੇ ਅਤੇ ਫਿਰ ਇਹਨੂੰ ਆਪਾਂ ਨੇ ਸਟੋਰ ਕਰਕੇ ਰੱਖਣਾ। ਇਹ ਦੇਖੋ ਜੀ, ਇਹਨੂੰ ਹੁਣ ਆਪਾਂ ਇਹਦੇ 'ਚ ਅੰਬ ਨਾ ਥੋੜ੍ਹਾ ਜਿਹਾ ਵਿੱਚ ਜ਼ਿਆਦਾ ਪੱਕਾ ਲਓ ਤਾਂ ਇੰਝ ਹੁੰਦਾ ਵੀ ਟੇਸਟ ਨਾ ਹੋਰ ਹੋਵੇ, ਹਲਕਾ ਜਿਹਾ ਸਖਤ ਲਓ ਤਾਂ ਉਹਦੇ ਥੋੜ੍ਹਾ ਜਿਹਾ ਵਿੱਚ ਰਹਿ ਜਾਂਦੇ ਆ ਚੰਕਸ, ਅਤੇ ਉਹ ਮੈਂ ਹੁਣ ਇਸ ਲਈ ਇਹਨੂੰ ਆਪਾਂ ਛਾਣ ਰਹੇ ਹਾਂ। ਅਤੇ ਠੀਕ ਹੈ ਜੀ, ਹੁਣ ਠੰਡਾ ਹੋਣ ਤੋਂ ਬਾਅਦ ਆਪਾਂ ਫਿਰ ਮਿਲਦੇ ਹਾਂ, ਤੁਹਾਨੂੰ ਉਹਦੇ ਵਿਖਾਉਂਦੇ ਹਾਂ ਕੈਸਾ ਬਣਿਆ।
ਇਹ ਦੇਖੋ ਜੀ, ਸਾਡਾ ਸਕੈਸ਼ ਹੋ ਗਿਆ ਠੰਡਾ ਤੇ ਇਹਦੇ ਵਿੱਚ ਮੈਂ ਹੁਣ ਪਾਵਾਂਗੀ ਸੋਡੀਅਮ ਬੈਂਜ਼ੋਏਟ, ਸਿਰਫ ਆ ਥੋੜ੍ਹਾ ਜਿਹਾ, ਦੋ ਚਮਚ, ਬਲਕਿ ਘੱਟ ਹੀ ਹੈ ਦੋ ਤੋਂ ਵੀ, ਪਾਣੀ। ਤੇ ਆਪਾਂ ਪ੍ਰੀਜ਼ਰਵੇਟਿਵ ਬਹੁਤ ਥੋੜ੍ਹਾ ਪਾਵਾਂਗੇ, ਸੋਡੀਅਮ ਬੈਂਜ਼ੋਏਟ ਇੱਕ ਚੁਟਕੀ ਜਿੰਨਾ, ਕਿਉਂਕਿ ਜਦੋਂ ਆਪਾਂ ਨੇ ਘਰ ਬਣਾਇਆ ਤਾਂ ਫਿਰ ਪ੍ਰੀਜ਼ਰਵ ਕਿਉਂ ਜ਼ਿਆਦਾ ਕਰੀਏ? ਉਂਝ ਵੀ ਆਪਾਂ ਨੇ ਫਰਿੱਜ 'ਚ ਰੱਖਣਾ। ਬਸ ਇਹ ਵੀ ਥੋੜ੍ਹੀ ਜਿਹੀ ਇਹਦੀ ਲਾਈਫ ਵੱਧ ਜਾਂਦੀ ਹੈ, ਥੋੜ੍ਹਾ ਜਿਹਾ ਆਪਾਂ ਪਾ ਲੈਂਦੇ ਹਾਂ ਇਸ ਤੋਂ ਵੀ ਥੋੜ੍ਹਾ। ਇਹ ਆ ਦੇਖੋ ਜੀ, ਬਸ ਇੰਨਾ ਕੁ ਪਾਵਾਂਗੇ ਆਪਾਂ, ਠੀਕ ਹੈ। ਤੇ ਇਹਨੂੰ ਕਰਕੇ ਪਾਣੀ ਵਿੱਚ ਤੇ ਇਹਦੇ 'ਚ ਆਪਾਂ ਮਿਕਸ ਕਰ ਦਿਆਂਗੇ। ਬਸ ਇਹਨੂੰ ਹੁਣ ਆਪਾਂ, ਮੈਂ ਸਾਫ਼ ਬੋਟਲ ਰੱਖੀ ਹੋਈ ਹੈ, ਅੱਛੇ ਤਰ੍ਹਾਂ ਉਬਲਦੇ ਪਾਣੀ 'ਚ ਧੋ ਕੇ ਤੇ ਧੁੱਪ 'ਤੇ ਇਹਨੂੰ ਸੁਕਾ ਲਿਆ। ਤੇ ਆਪਾਂ ਹੁਣ ਇਹਦੇ ਵਿੱਚ ਇਹਨੂੰ ਕਰ ਦਾਂਗੇ। ਇਹ ਦੇਖੋ ਜੀ, ਅਸੀਂ ਪੰਜਵਾਂ ਛੇਵਾਂ ਹਿੱਸਾ ਇਹਦਾ ਪਾਵਾਂਗੇ ਸਕੈਸ਼ ਦਾ ਤੇ ਇਹ ਕਰਾਂਗੇ ਆਪਾਂ ਬਾਕੀ ਪਾਣੀ। ਬਾਕੀ ਤੁਸੀਂ ਆਪਣੇ ਟੇਸਟ ਮੁਤਾਬਕ ਥੋੜ੍ਹਾ ਜਿਹਾ ਵਧਾ ਘਟਾ ਵੀ ਸਕਦੇ ਹੋ। ਤੇ ਇਹਨੂੰ ਅੱਛੀ ਤਰ੍ਹਾਂ ਘੋਲ ਕੇ ਦੇਖੋ ਜੀ, ਅੱਜ ਕੱਲ੍ਹ ਨਾ ਅੰਬ ਦਾ ਕਲਰ ਥੋੜ੍ਹਾ ਜਿਹਾ ਲਾਈਟ ਹੈ, ਕਿਉਂਕਿ ਹਾਲੇ ਬਹੁਤੇ ਪ੍ਰੋਪਰ ਮਿੱਠੇ ਅੰਬ ਨਹੀਂ ਆਏ। ਥੋੜ੍ਹਾ ਜਿਹਾ ਆਪਾਂ ਹੋਰ ਪਾ ਲੈਂਦੇ ਹਾਂ। ਤੇ ਜੇ ਅੰਬ ਜੇ ਜ਼ਿਆਦਾ ਡਾਰਕ ਹੋਏਗਾ ਕਲਰ, ਤੇ ਜ਼ਿਆਦਾ ਡਾਰਕ ਬਣੇਗਾ ਸਕੈਸ਼ ਸਾਡਾ। ਤੇ ਬਾਕੀ ਤੁਸੀਂ ਯੈਲੋ ਕਲਰ ਵੀ ਪਾ ਸਕਦੇ ਹੋ, ਫੂਡ ਕਲਰ, ਜਿੰਨਾ ਤੁਹਾਨੂੰ, ਜੇ ਤੁਸੀਂ ਡਾਰਕ ਕਲਰ ਚਾਹੁੰਦੇ ਹੋ ਤਾਂ। ਇਹ ਆਪਾਂ ਕਲਰ ਵਾਸਤੇ ਥੋੜ੍ਹਾ ਜਿਹਾ ਹੋਰ ਪਾਤਾ। ਟੇਸਟ ਦੇਖਦੇ ਹਾਂ ਆਪਾਂ, ਜਿੰਨਾ ਕੁ ਮਿੱਠਾ ਪਸੰਦ ਹੈ ਆਪਾਂ ਉਨਾ ਕਰ ਲਾਂਗੇ। ਇਹ ਲਓ ਜੀ, ਸਾਡਾ ਇਹ ਮੈਂਗੋ ਸਕੈਸ਼ ਹੋ ਗਿਆ ਤਿਆਰ। ਠੰਡਾ ਠੰਡਾ ਬਣਾਓ, ਪੀਓ, ਆਪਣੇ ਮਹਿਮਾਨਾਂ ਨੂੰ ਵੀ ਖਿਲਾਓ, ਪਿਲਾਓ ਤੇ ਮਜ਼ੇ ਕਰੋ। ਠੀਕ ਹੈ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਸਬਸਕ੍ਰਾਈਬ ਕਰਿਓ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਤੇ ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ ਵਿੱਚ।